ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਜੋ ਵੀ ਸੈਂਟਰ ਸਰਕਾਰ, ਹਰਿਆਣਾ ਸਰਕਾਰ ਆਪਣੇ ਕਿਸਾਨਾਂ ਮਜ਼ਦੂਰਾਂ ਨਾਲ ਕਰ ਰਹੀ ਹੈ, ਬਹੁਤ ਮਾੜਾ ਕਰ ਰਹੀ ਹੈ। ਇਹਨਾਂ ਨੂੰ ਬਾਰਡਰਾਂ ਤੋਂ ਟੱਪਣ ਨਹੀਂ ਦਿੱਤਾ ਜਾ ਰਿਹਾ ਤੇ ਸਿੱਧੀਆਂ ਗੋਲੀਆਂ ਮਾਰੀ ਜਾਂਦੀ ਹੈ, ਜਿਹਦੇ ਵਿੱਚ ਉਦਣ ਜਿੱਦਣ ਝਪਟ ਹੋਈ ਆ ਤੇ ਉਦਣ ਕਿੰਨੇ ਹੀ ਕਿਸਾਨ ਫੱਟੜ ਹੋਏ ਆ। ਇੱਕ ਕਈਆਂ ਕਿਸਾਨਾਂ ਦੇ ਗੋਲੀਆਂ ਲੱਗੀਆਂ, ਜਿਹਦੇ ਵਿੱਚ ਇੱਕ ਸ਼ੁਭਕਰਨ ਵੀਰ ਬਠਿੰਡੇ ਕੋਲ ਦਾ, ਜਿਹਦੇ ਸਿੱਧੀ ਗੋਲੀ ਲੱਗਣ ਕਾਰਨ ਉਹਦੀ ਮੌਤ ਹੋ ਗਈ ਆ। ਤੇ ਉਹਨਾਂ ਨੇ, ਕਿਸਾਨਾਂ ਨੇ ਉਹਦੇ ਲਈ ਕਈ ਮੰਗਾਂ ਰੱਖੀਆਂ ਸੀ, ਕੁੜੀ ਨੂੰ ਨੌਕਰੀ, ਕਰੋੜ ਰੁਪਈਆ। ਚਲੋ ਪੰਜਾਬ ਸਰਕਾਰ ਨੇ ਐਲਾਨ ਤੇ ਇੱਕ ਕਿਹਾ ਸੀਗਾ ਵੀ ਹਰਿਆਣਾ ਪੁਲਿਸ ਵਾਲੇ ਤੇ ਜਿਹਨੇ ਗੋਲੀ ਮਾਰੀ ਆ, ਉਹਦੇ ਵੀਡੀਓ ਵੀ ਸਿੱਧੀ ਵਿੱਚ ਆਈ ਜਾਂਦੀ ਵੀ ਉਹਦੇ ਤੇ ਵੀ ਐਫ ਆਰ ਆਈ, ਉਹਦੇ ਤੇ ਪਰਚਾ ਹੋਣਾ ਚਾਹੀਦਾ ਹੈ। ਤੇ ਕੱਲ ਇੱਕ ਹੋਰ ਹੀ ਲਿਆ ਕੇ, ਪਤਾ ਨਹੀਂ ਸਰਕਾਰ ਨੇ ਕਿ ਕਿਵੇਂ ਕੀ ਕੀਤਾ, ਹੋਰ ਹੀ ਨਵਾਂ ਸੱਪ ਕੱਢਿਆ ਇਹਨਾਂ ਨੇ। ਉਹ ਮੁੰਡੇ ਦੀ ਮਾਂ ਕਹਿੰਦੀ ਆ ਵੀ ਮੈਨੂੰ ਇਹਨਾਂ ਨੇ ਮਰਿਆ ਐਲਾਨਤਾ, ਮੈਂ ਜਿਉਂਦੀ ਆ। ਸੁਣ ਭਾਈ, ਤੂੰ ਜਿਉਂਦੀ ਨਹੀਂ, ਤੂੰ ਉਹਨਾਂ ਲਈ ਮਰੀ ਐ। ਤੂੰ ਜਿਉਂਦੀ ਆ ਦੂਜੇ ਆਪਦੇ ਦੋ ਜਵਾਕਾਂ ਲਈ, ਜਿਹੜੀਆਂ ਤੂੰ ਹੋਰ ਦੋ ਕੁੜੀਆਂ ਜੰਮੀਆਂ। ਨਾਲੇ ਕਿ ਤੈਨੂੰ ਇੱਥੇ ਗਈ ਨੂੰ ਸਤਾਰਾਂ ਸਾਲ ਦੇ ਕਰੀਬ ਉੱਤੇ ਹੋ ਗਏ ਨੇ, ਥੱਲੇ ਨਹੀਂ ਉਹਨੇ ਪੰਦਰਾਂ ਸਾਲ ਤੋਂ ਤਾਂ ਉੱਤੇ ਤੇਰੀ ਵੱਡੀ ਕੁੜੀ ਆ ਜਿਹੜੇ ਦੂਜੇ ਵਿਆਹ ਚੋਂ ਐ। ਠੀਕ ਆ, ਤੂੰ ਕਹੀ ਨਹੀਂ ਮੈਨੂੰ ਬਾਰਾਂ ਸਾਲ ਹੋ ਗਏ ਗਈ ਨੂੰ, ਮੈਨੂੰ ਇਹਨਾਂ ਨੇ ਮਰੀ ਐਲਾਨ ਤਾਂ। ਤੂੰ ਮਰੀ ਐ, ਫਿਰ ਤੂੰ ਮੀਡੀਆ ਚ ਆਈ ਐ, ਤੂੰ ਫਖੰਡ ਤਾਂ ਕਰ ਲੈ। ਤੇਰੀ ਮਾਂ ਫੱਫੇ ਕੁੱਟਣੀ ਜਿਹੜੀ ਪੂਰਾ ਸਕ੍ਰਿਪਟ ਜਿਹੜੇ ਲਿਖੇ, ਜਿਹੜਾ ਤੇਰਾ ਵਿਆਹ ਵੀ ਉਹਨੇ ਤੋੜਿਆ ਹੋਣਾ, ਤੂੰ ਵੇਖ ਲਈ ਜਦੋਂ ਸਿਸਟਮ ਸਾਰਾ ਨਿਕਲੂਗਾ ਨਾ, ਸਾਰਾ ਰੋਲ ਉਹਦਾ ਆਊਗਾ। ਉਹ ਐਡੀ ਚਲਾਕ ਬੁੜੀ ਹੈ ਨਾ, ਮੀਡੀਆ ਨੂੰ ਐ ਸਿੱਧਾ ਜਵਾਬ ਦੇਈ ਜਾਂਦੀ ਹੈ। ਤੂੰ ਕੋਈ ਦੋ ਚਾਰ ਆ ਕੇ ਅੱਥਰੂ ਹੀ ਵਹਾ ਲਾ ਕਈਆਂ ਨੂੰ, ਤੂੰ ਲੱਗ ਜੇ ਵੀ ਸ਼ਾਇਦ ਵੀ ਇਹਨਾਂ ਦੀ ਗਲਤੀ ਹੋਊਗੀ, ਵੀ ਚੱਲ ਜਿਵੇਂ ਤੂੰ ਕਹਿੰਦੀ ਮੈਨੂੰ ਕੁੱਟਦੇ ਸੀਗੇ, ਉਹ ਬਲੈਕ ਕਰਦੇ ਸੀ, ਉਹ ਸ਼ਰਾਬ ਪੀ ਕੇ ਮੈਨੂੰ ਕੁੱਟਦਾ ਸੀਗਾ, ਵੀ ਤਿੰਨ ਜਵਾਕ ਹੋਣ ਤੋਂ ਬਾਅਦ ਤੈਨੂੰ ਚੇਤਾ ਆਇਆ। ਠੀਕ ਆ ਨਾ? ਇਹ ਸਾਰਾ ਹੌਲੀ ਹੌਲੀ ਪਤਾ ਲੱਗ ਜੂਗਾ ਵੀ ਤੁਸੀਂ ਕਿੰਨੇ ਕੁ ਪਾਣੀ ਚ ਦੋਵੇਂ ਮਾਵਾਂ ਧੀਆਂ। ਸਿਰਫ ਤੇਰੀ ਮਾਂ ਦਾ ਸਾਰਾ ਪਲਾਨ ਬਣਾਇਆ ਹੋਇਆ, ਉਹ ਬੜੀ ਫੱਫੇ ਕੁੱਟਣੀ ਬੁੜੀ ਆ, ਸਿਰਫ ਉਹਦਾ ਸਾਰਾ ਪਲਾਨ ਬਣਾਇਆ ਹੋਇਆ। ਕਹੀ ਜਾਂਦੀ ਆ ਉਹਨਾਂ ਨੇ ਅਕਾਊਂਟ ਦਿੱਤਾ, ਉਹ ਕੀਤਾ, ਉਹ ਕੁਛ ਕਰਨ। ਹਾਲਾਂਕਿ ਉਹਨਾਂ ਦਾ ਚਿਰਾਗ ਬੁਝ ਗਿਆ, ਇੱਕੋ ਆਕਾਸ਼ ਸੀ ਉਹਨਾਂ ਦਾ, ਉਹ ਵਿਚਾਰਿਆਂ ਦਾ ਮਰ ਗਿਆ ਬ- ਬੱਚਾ। ਇਹ ਕਿਸਾਨ ਮਜ਼ਦੂਰ ਜਿਹੜੇ ਆਪਣੇ ਪਿਓਾਂ ਦੀ, ਦਾਦਿਆਂ ਦੀ ਉਮਰ ਦੇ ਜਿਹੜੇ ਬੈਠੇ ਆ, ਜਿਨ੍ਹਾਂ ਨੇ ਸਾਰਾ ਇਹ ਸਿਸਟਮ ਉਲੀਕਿਆ, ਉਹਨਾਂ ਨੇ ਸੋਚ ਸਮਝ ਕੇ ਸਭ ਕੁਝ ਕੀਤਾ ਹੋਊਗਾ ਤੇ ਉਹਨਾਂ ਨੇ ਅਕਾਊਂਟ ਦਿੱਤਾ ਉਹਨਾਂ ਦਾ। ਫੇਰ ਕੀ ਹੋ ਗਿਆ ਜੇ ਦੇ ਵੀ ਦਿੱਤਾ? ਤੁਹਾਨੂੰ ਉਹਨਾਂ ਨੇ ਇਹ ਤਾਂ ਨਹੀਂ ਕਿਹਾ ਵੀ ਉਹਨਾਂ ਨੂੰ ਪੈਸੇ ਪਾਓ। ਤੁਹਾਨੂੰ ਸਿਰਫ ਤੁਹਾਡੇ ਦੋਵਾਂ ਮਾਵਾਂ ਧੀਆਂ ਦੇ ਐ ਸੱਪ ਲੇਟਦਾ ਕਿ ਉਹ ਜਿਹੜਾ ਉਹਨੂੰ ਕਰੋੜ ਰੁਪਈਆ ਸਰਕਾਰ ਦੇ ਰਹੀ ਹੈ ਜਾਂ ਨੌਕਰੀ ਦੇ ਰਹੀ ਹੈ ਜਾਂ ਕੁਝ ਸਾਨੂੰ ਵੀ ਮਿਲੇ ਉਹਨਾਂ ਦੇ ਵਿੱਚੋਂ। ਹੋਰ ਕੋਈ ਤੈਨੂੰ ਦੇਣਾ ਲੈਣਾ ਨਹੀਂ, ਕੋਈ ਤੈਨੂੰ ਆਪਦੇ ਮੁੰਡੇ ਨਾਲ ਨਹੀਂ, ਕੋਈ ਕੁੜੀਆਂ ਨਾਲ ਨਹੀਂ। ਤੂੰ ਮਾਂ ਦੇ ਨਾਂ ਤੇ ਨਾ ਇੱਕ ਕਲੰਕ ਹੈ। ਜੇ ਤੂੰ ਸਹੀ ਮਾਂ ਹੁੰਦੀ ਨਾ, ਛੱਡ ਕੇ ਨਾ ਜਾਂਦੀ। ਫੇਰ ਵੀ ਜੇ ਤੇਰੇ 'ਚ ਕੋਈ ਮਾੜੀ ਮੋਟੀ ਕੋਈ ਚਾਲੀ ਪੰਤਾਲੀ ਪਰਸੈਂਟ ਵੀ ਮਮਤਾ ਹੁੰਦੀ ਨਾ, ਤੇ ਫੇਰ ਤੂੰ ਹੁਣ ਮੀਡੀਆ 'ਚ ਨਹੀਂ ਆਉਣਾ ਸੀਗਾ। ਮੂੰਹ ਵੇਖਣ ਆਈ ਆ ਤੂੰ, ਮੂੰਹ ਵੇਖਣ ਮੂੰਹ ਵੇਖਣ ਆਈ ਆ ਕਿ ਤੂੰ ਉਹਦਾ ਸੌਦਾ ਕਰਨ ਆਈ ਆ ਵੀ ਮੈਨੂੰ ਵੀ ਕੋਈ ਚਾਰ ਰੁਪਈਏ ਦਿਓ? ਕੋਈ ਨਾ ਮਾੜੀ ਮੋਟੀ ਸ਼ਰਮ ਕਰਨੀ ਚਾਹੀਦੀ। ਫਿਰ ਉਹ ਪ੍ਰੈਸ ਵਾਲੇ ਵੀਰ ਗੱਡੀ ਵਾਲੇ ਜਿਹੜੇ ਲੈ ਕੇ ਆਏ, ਉਹ ਮੂੰਹ ਨਹੀਂ ਵਿਖਾਉਂਦੇਗੇ। ਪਤਾ ਨਹੀਂ ਕੀ ਪਲੈਂਟਡ ਕਰਕੇ ਕੀ ਤੁਸੀਂ ਗੇਮ ਖੇਡੀ ਜਾਂਦੇ ਆ। ਉਹਨਾਂ ਦਾ ਸਾਰਾ ਪਿੰਡ ਕਹੀ ਜਾਂਦਾ ਵੀ ਬਹੁਤ ਭਲਾ ਮਾਨਸ ਪਰਿਵਾਰ ਆ। ਉਹਨੇ ਵਿਚਾਰੇ ਨੇ, ਦਾਦੀ ਦਾਦੇ ਨੇ ਜਾਂ ਉਹਦੇ ਪਿਓ ਨੇ ਸਾਰੇ ਜਵਾਕ ਪਾਲੇ। ਉਹ ਤੇਰੇ ਵਰਗਾ ਹਿੱਲਿਆ ਹੁੰਦਾ ਤਾਂ ਉਹ ਵੀ ਵਿਆਹ ਕਰਾ ਲੈਂਦਾ। ਤੈਨੂੰ ਪਤਾ ਨਹੀਂ ਉਹਦੇ ਕਹਿਣ ਤਰ੍ਹਾਂ ਵੀ ਕਿੰਨੀ ਕੁ ਅੱਗ ਲੱਗੀ ਹੋਣੀ ਆ ਵੀ ਹੋਰ ਗਾਂਹ ਜਾ ਕੇ ਥਾਂ ਤੇ ਨਵਾਂ ਵਿਆਹ ਕਰਾਉਣ ਦੀ। ਬਾਈ ਜੀ, ਇਹ ਜਿੱਥੇ ਵੀ ਆ ਕੇ ਦੋਵੇਂ ਮਾਵਾਂ ਧੀਆਂ ਬੋਲਦੀਆਂ, ਇਹਨਾਂ ਨਾਲ ਵੱਧ ਤੋਂ ਵੱਧ ਵਿਰੋਧ ਕਰੋ। ਕਮੈਂਟਾਂ ਦੇ ਵਿੱਚ ਇਹਨਾਂ ਨੂੰ ਵੱਧ ਤੋਂ ਵੱਧ ਇਹਦੀ ਮਮਤਾ ਵਿਖਾਓ ਵੀ ਇਹਦੀ ਮਮਤਾ ਕਿੰਨੀ ਕੁ ਹੈ। ਕੋਈ ਮਾੜੀ ਮੋਟੀ ਨਾ ਸ਼ਰਮ ਕਰਨੀ ਚਾਹੀਦੀ ਆ। ਤੂੰ ਆ ਕੇ ਲੱਗੀ ਆ ਮੈਂ ਮਿੱਟੀ ਪਲੀਤ, ਮਿੱਟੀ ਮਿੱਟੀ ਪਲੀਤ, ਮਿੱਟੀ ਪਲੀਤ ਹੋਣ ਦਿੰਦੇ ਪਏ ਆ ਜਿਹੜੇ ਇੰਨਾ ਉੱਥੇ ਸ- ਸੰਭਾਲੀ ਖੜੇ ਆ। ਮਾੜਾ ਮੋਟਾ ਨਾ ਕੋਈ ਸੋਚ ਕੇ ਗੱਲ ਕਰੀਦੀ ਹੁੰਦੀ ਆ। ਤੇ ਸਰਕਾਰਾਂ ਨੂੰ ਵੀ ਹੈਗਾ ਬਈ, ਵੋਟਾਂ ਫੇਰ ਆਲੀਆਂ ਸਤਾਈ ਦੇ ਵਿੱਚ ਮੋਦੀ ਨੂੰ। ਸਾਰੀਆਂ ਇਹ ਨਹੀਂ ਵੀ ਕੱਲੀਆਂ ਇੱਥੋਂ ਦੀਆਂ, ਪੰਜਾਬ ਦੀਆਂ, ਸਾਰੀਆਂ ਸਟੇਟਾਂ ਦੇ ਕਿਸਾਨਾਂ ਮਜ਼ਦੂਰਾਂ ਨਾਲ ਧੱਕਾ ਹੋ ਰਿਹਾ। ਤੁਸੀਂ ਉਹਨਾਂ ਦਾ ਬਣਦਾ ਹੱਕ ਉਹਨਾਂ ਨੂੰ ਦਿਓ, ਨਹੀਂ ਤਾਂ ਤੁਸੀਂ ਵੀ ਪਛਤਾਓਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।